ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬਿਲਕੁਲ ਤਾਜੀ ਸੂਈ ਆ, ਇੱਕ ਗੱਭਣ ਆ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਰਾਮਪੁਰਾ ਸ਼ਹਿਰ ਆ ਜਾਂਦਾ, ਸਿਧਾਣਾ ਪਿੰਡ ਨੇੜੇ ਰਹਿ ਜਾਂਦਾ ਬਾਈ, ਭਾਈ ਰੂਪਾ ਵੀ ਨੇੜੇ ਰਹਿ ਜਾਂਦਾ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਮੇਰਾ ਸੋਨੀ ਹੈ ਜੀ, ਮੋਬਾਈਲ ਨੰਬਰ 9779942445 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਹੁਣੀ ਸੂਈ ਹੈ ਜੀ, ਬਸ 20 ਕੁ ਮਿੰਟ ਹੋਏ ਆ।
20 ਮਿੰਟ ਹੋਏ ਆ।
ਹਾਂ।
ਬੱਚਾ ਕੀ ਦੇਤਾ?
ਬੱਚਾ ਵੱਛਾ ਜੀ।
ਬੱਚਾ ਦੇਤਾ।
ਹਾਂ।
ਜੇਰ ਪੈਣੀ ਹੈ ਨਾ ਜੀ?
ਜੇਰ ਪੈਣੀ ਹੈ ਜੀ ਹਜੇ, ਬਸ ਜਦੋਂ ਬਹਿ ਗਈ ਜੇਰ ਪੈ ਜੂ ਹਜੇ। ਬੱਚਾ ਵੀ ਨਹੀਂ ਖੜਾ ਹੋਇਆ ਜਾਂਦਾ ਹਜੇ।
ਬੌਲਾ ਕੱਢਿਆ ਕਿ ਨਹੀਂ?
ਨਹੀਂ, ਬੌਲਾ ਨਹੀਂ ਕੱਢਿਆ ਜੀ।
ਠੀਕ ਆ।
ਹਾਂ।
ਖੋਲਿਓ ਬਾਈ, ਤੋਰਿਓ।
ਤੋਰ।
ਕੱਦ ਵਿੱਡ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਸੂਈ ਸਵਾਈ ਆ, ਬੱਚਾ ਵੱਛਾ ਦੇਤਾ ਬਾਈ ਤੇ ਜੇਰ ਹਜੇ ਪੈਣੀ ਬਾਕੀ ਆ ਸਾਰੀ। ਬਾਈ ਕਹਿੰਦਾ 20 ਮਿੰਟ ਹੀ ਹੋਇਆ।
20 ਮਿੰਟ ਹੋਇਆ ਹਜੇ ਤਾਂ ਬੱਚੇ ਤੋਂ ਵੀ ਨਹੀਂ ਖੜਾ ਹੋਇਆ ਜਾਂਦਾ।
ਆਰਡਰ ਕਮਾਲ ਦਾ ਬਾਈ। ਸੋਹਣਾ ਆਰਡਰ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਥਣ ਬਹੁਤ ਚੰਗਾ ਲੱਗਿਆ ਨਾ।
ਬਹੁਤ ਚੰਗਾ ਜੀ।
ਚਵਾਈ ਚੁਈ ਪਹਿਲਾਂ ਕਰੀ ਚੈੱਕ ਬਾਈ?
ਚਵਾਈ ਚੁਈ
ਚਵਾਈ ਚੈੱਕ ਕਰ ਲਈ? ਓਕੇ।
ਹਾਂ ਜੀ ਹਾਂ, ਚਵਾਈ ਚਬੂਈ ਦੀ ਓਕੇ ਆ ਜੀ।
ਠੀਕ। ਚਵਾਈ ਚੁਈ ਓਕੇ ਆ।
ਹਾਂ।
ਤੋਰਾ ਤਾਰਾ ਚੰਗਾ, ਚੰਗੀ ਆ, ਸਮੀ ਪਲੀ ਆ, ਰਾਜੀ ਆ ਵਹਿੜ ਬਾਈ। ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਪਹਿਲੇ ਸੂਏ 20 ਕਿਲੋ ਦਿੱਤਾ ਜੀ।
ਪਹਿਲੇ ਸੂਏ ਦਾ 20 ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ।
ਇੱਧਰ ਨਾੜਾਂ ਨੂੜਾਂ ਦਿਖਾ ਦਿਓ ਜੀ ਲੇਵੇ ਦੇ, ਨਾੜਾਂ ਨੂੜਾਂ ਬਹੁਤ ਚੰਗੀਆਂ ਨਾੜਾਂ ਜੀ।
ਨਾੜਾਂ ਨੂੜਾਂ ਦਿਖਾਉਂਦੇ ਆ।
ਲੇਵੇ ਦੀ ਪੂਰੀ ਚੰਗੀ ਹੈ ਬੈੜ ਸਾਫ।
ਨਾੜਾਂ ਸਹੀ ਗੱਲ ਆ, ਬਹੁਤ ਚੰਗੀਆਂ ਨਾ। ਕੋਈ ਨਹੀਂ ਬਾਈ, ਬੰਨ ਕੇ ਦਿਖਾ ਦਿੰਦੇ ਆ ਉੱਥੇ।
ਹਾਂ।
ਤੋਰਾ ਤਾਰਾ ਕਮਾਲ ਦਾ, ਸੂਈ ਸਵਾਈ ਆ। ਮੁੱਲ ਕੀ ਹੈ ਜਾਇਜ਼ ਜ਼ਿਆਦਾ?
ਮੁੱਲ ਇਹਦਾ 80,000 ਹੈ ਜੀ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂਗਾ ਜੀ ਮਾੜਾ ਮੋਟਾ।
ਠੀਕ। 80,000 ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਨਾੜਾਂ ਦਿਖਾਉਂਦੇ ਆ, ਨਾੜਾਂ ਲੇਵੇ ਤੇ ਫੁੱਲ ਆ, ਥਣ ਬਹੁਤ ਚੰਗਾ।
ਨਾੜਾਂ ਦਿਖਾ ਦਿਓ ਜੀ ਲੇਵੇ ਤੇ, ਬਹੁਤ ਸਾਫ, ਚਬਾਈ ਚਬੂਈ ਦੀ ਬਹੁਤ ਸਾਫ ਆ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਨਾਲ ਪਰੋਇਆ ਪਿਆ ਲੇਵਾ ਹਨਾ।
ਨਾੜਾਂ ਨੂੜਾਂ ਲੇਵੇ ਤੇ ਪੂਰੀਆਂ।
ਲੈ ਪਛਾਂ ਤੋਂ ਵੀ ਅਡਰ ਦੇਖੋ ਬਾਈ, ਅਡਰ ਬਹੁਤ ਚੰਗਾ ਤਿਆਰ ਕਰਿਆ ਕਰਮ ਵਾਲੀ ਨੇ।
ਹਾਂ ਜੀ ਹਾਂ। ਬਾਕੀ
ਸੂਈ ਸਵਾਈ ਆ।
ਫੀਡਿੰਗ ਵਾਲਾ ਲੇਵਾ ਜੀ।
ਨਾੜਾਂ ਨੂੜਾਂ ਲੈ ਇੱਧਰ ਵੀ ਫੁੱਲ ਚੰਗੀ, ਕਿਆ ਬਾਤ।
ਹਾਂ।
ਚਾਰੇ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਾਈ, ਚੰਗੀ ਆ, ਸੁਨੱਖੀ ਆ ਬਾਈ। ਮੁੱਲ ਇਹਦਾ 80,000 ਹਨਾ।
ਮੁੱਲ 80,000 ਜੀ।
ਅੱਗੇ ਵੀਰੇ 2 ਨੰਬਰ ਗੱਭਣ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਗੱਭਣ ਹੈ ਜੀ। ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ?
ਇਹ ਲਈ ਜੂ ਜੀ ਹਜੇ ਹਫਤਾ ਤਾਂ ਲਈ ਜਾਊ ਜੀ, ਹਫਤਾ ਕੱਢ ਕੇ।
ਹਫ਼ਤਾ ਲੈ ਜਾਓ ਨਾ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਦੁੱਧ ਦਾ ਦੂਜੇ ਸੂਏ ਦਾ ਸੀਗਾ ਜੀ 24-25 ਲੀਟਰ ਦੁੱਧ।
24 ਤੋਂ 25 ਲੀਟਰ ਦਾ ਰਿਕਾਰਡ ਦੱਸਿਆ ਬਾਈ ਨੇ। ਪੰਡ ਵਰਗਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਹੈ, ਕੱਚੀ ਕੱਚੀ ਆ ਲੈ। ਥਣ ਬਹੁਤ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਹਾਂ ਜੀ ਹਾਂ।
ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਸਮੀ ਪਲੀ ਆ, ਰਾਜੀ ਆ, ਲੇਵਾ ਕਮਾਲ ਦਾ, ਢਿੱਲਾਂ ਦੱਸਦੀਆਂ। ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਚੰਗੀ ਆ ਵਹਿੜ, ਸੁਨੱਖੀ ਆ ਬਾਈ।
ਫੇਸ ਬਿਊਟੀ ਚੈੱਕ ਕਰੋ ਬਾਈ, ਫੇਸ ਬਿਊਟੀ ਵੀ ਕਰਮਾਂ ਦੀ ਚੰਗੀ ਆ। ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਬਾਈ। ਹਲੇ ਦਿਨ ਲੈਂਦੀ ਆ, ਅਡਰ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹਦਾ ਬਸ ਜਾਇਜ਼ ਹੀ ਹੈ ਮੁੱਲ, 75,000 ਹੀ ਹੈ ਜੀ ਬਸ।
ਮਾਣ ਤਾਣ ਹੋ ਜਾ?
ਹਾਂ, ਮਾਣ ਤਾਨ ਮਾੜਾ ਮੋਟਾ ਹੋ ਜੂ ਬਸ।
ਠੀਕ ਆ, 75,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਜਾਇਜ਼ ਹੀ ਕਰਿਆ ਲੈਣ
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।